ਦੇਖੋ, ਅਸੀਂ ਕਹਿ ਸਕਦੇ ਇਹਨੂੰ ਬੇਸਿੱਟਾ ਵੀ ਨਹੀਂ ਕਹਿਣਾ ਚਾਹੁੰਦੇ, ਸਿੱਟਾ ਵੀ ਨਹੀਂ। ਅਸੀਂ ਕਹਿੰਦੇ ਆ MSP legal guarantee ਕਾਨੂੰਨ ਤੇ ਚਰਚਾ ਅੱਗੇ ਵਧੀ ਹੈਗੀ ਆ ਪੋਜ਼ਿਟਿਵ ਰੂਪ ਵਿੱਚ, ਇਹ ਕਹਿ ਸਕਦੇ ਹਾਂ। ਦੇਖੋ, ਜਿਵੇਂ ਤੁਸੀਂ ਸਾਰੇ ਜਾਣਦੇ ਜੇ, ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦੇ ਆ ਵੀ 374 ਦਿਨ ਹੋ ਗਏ ਮੋਰਚੇ ਨੂੰ ਚੱਲਦਿਆਂ ਹੋਇਆਂ, ਔਰ ਇਹ ਲਗਭਗ 6ਵਾਂ ਦੌਰ ਸੀਗਾ ਮੀਟਿੰਗ ਦਾ, ਜਿਹ 'ਚ 3 ਮੰਤਰੀ ਕੇਂਦਰ ਦੇ, 3 ਪੰਜਾਬ ਦੇ ਤੇ ਹੋਰ ਵੱਡੇ ਅਧਿਕਾਰੀ ਸ਼ਾਮਲ ਸੀਗੇ। ਔਰ ਦੇਖੋ, ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਉਹ ਆਪਣੀਆਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਜਿਵੇਂ ਪੀਐਮ ਆਸ਼ਾ, ਭਾਵੰਤਰ, ਬਜਟ ਵਿੱਚ ਪੈਸਾ ਕਿੰਨਾ ਰੱਖਿਆ, ਆਪਣੇ ਤੌਰ ਤੇ ਆਪਣਾ ਸਪਸ਼ਟੀਕਰਨ ਦਿੰਦੇ ਰਹੇ ਆ। ਅਸੀਂ ਇਹ ਕਿਹਾ ਠੀਕ ਹੈ, ਆਪਣੀ ਜਗ੍ਹਾ ਆਪਣੇ ਥਾਂ ਆ ਵੀ ਤੁਸੀਂ ਕਿਸਾਨਾਂ ਨੂੰ ਸਬਸਿਡੀ ਕੀ ਦੇ ਰਹੇ ਹੋ, ਤੁਸੀਂ ਕਿੱਥੇ ਟਰਾਂਸਪੋਰਟਰ ਦਾ ਖਰਚਾ ਕਿੱਥੇ ਦੇ ਰਹੇ ਹੋ, ਤੁਸੀਂ ਕਹਿੰਦੇ ਹੋ ਵੀ ਦਾਲਾਂ ਤੇ, ਤੇਲਾਂ ਤੇ, ਕਪਾਹ ਤੇ ਨਵਾਂ ਮਿਸ਼ਨ ਟੈਕਨੀਕਲ ਦਾ ਲੈ ਕੇ ਆ ਰਹੇ ਆ, ਬਹੁਤ ਕੁਝ ਕਿਹਾ। ਤੁਸੀਂ ਪੈਸਾ ਤਾਂ ਖੇਤੀ ਤੇ ਸੈਕਟਰ ਤੇ ਉਹਨਾਂ ਦੇ ਕਹਿਣ ਮੁਤਾਬਕ ਦੇ ਰਹੇ ਹੋ, ਪਰ ਜੋ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਦਰਦ ਆ, ਜੋ ਹੇਠਾਂ ਡਿਮਾਂਡ ਆ, ਜੋ ਪਾਲਿਸੀਆਂ ਤੁਹਾਡੀਆਂ ਬਣੀਆਂ ਹੋਈਆਂ, ਉਹ ਕਿਸਾਨਾਂ ਦੇ ਹੱਕ ਪੂਰਤੀ ਨਹੀਂ ਕਰਦੀਆਂ ਹੈਗੀਆਂ। ਅਸੀਂ ਤੁਹਾਨੂੰ ਕਿਸਾਨਾਂ ਦਾ ਦਰਦ ਦੱਸਣਾ ਚਾਹੁੰਦੇ ਹਾਂ ਔਰ ਇਸ ਕਰਕੇ ਕਹਿੰਦੇ ਹਾਂ ਵੀ ਦੇਸ਼ ਦੀ ਪਾਰਲੀਮੈਂਟ ਜਿਹੜੀ ਕਿਸਾਨਾਂ ਦੀ ਪੈਦਾਵਾਰ ਆ, ਉਹ ਫਸਲ ਦੀ ਗਰੰਟੀ ਕਰੇ ਵੀ ਉਹ ਮੰਡੀ ਵਿੱਚ ਘੱਟੋ ਘੱਟ ਰੇਟ ਜਿਹੜਾ ਤੁਸੀਂ MSP ਦੇ ਰਹੇ ਹੋ, ਉਹਦੇ ਤੇ ਲੀਗਲ ਗਰੰਟੀ ਕਾਨੂੰਨ ਬਣਾ ਕੇ ਪੱਕਾ ਕੀਤਾ ਜਾਵੇ। ਔਰ ਜਿਹੜੇ ਅਸੀਂ ਫੈਕਟ ਰੱਖੇ ਆ ਵੀ ਜਿਵੇਂ ਵੱਖ-ਵੱਖ ਮਾਹਿਰਾਂ ਦਾ ਮੰਨਣਾ ਵੀ ਜੇ 25,000 ਕਰੋੜ ਜਾਂ ਸਮਥਿੰਗ ਇਹਦੇ ਨੇੜੇ ਤੇੜੇ ਪੈਸਾ ਲੱਗੇ ਤੇ MSP legal guarantee ਕਾਨੂੰਨ ਬਣਾਇਆ ਜਾ ਸਕਦਾ। ਉਹਦੇ ਤੇ ਅਸੀਂ ਕਿਹਾ ਵੀ ਜਿਹੜਾ ਤੁਹਾਡਾ ਪਿਛਲੇ 5 ਸਾਲਾਂ 'ਚ ਤੁਸੀਂ ਤੁਹਾਡੀ ਫਾਈਨੈਂਸ ਮਿਨਿਸਟਰੀ ਨੇ ਐਗਰੀਕਲਚਰ ਮਿਨਿਸਟਰੀ ਨੂੰ ਜਿਹੜਾ ਫੰਡ ਦਿੱਤਾ ਵਾ, ਉਹ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਫੰਡ ਬਗੈਰ ਵਰਤਿਆਂ ਵਾਪਸ ਹੋ ਗਿਆ ਵਾ। ਉੱਥੇ ਉਹਨਾਂ ਦਾ ਕੋਈ ਜਵਾਬ ਨਹੀਂ ਸੀ ਵੀ ਇੰਨਾ ਪੈਸਾ ਵੀ ਜਿਹੜਾ ਤੁਹਾਡੇ ਕੋਲ ਫੰਡ ਦੀ ਵੀ ਕਮੀ ਨਹੀਂ, ਜੇ MSP legal guarantee ਕਾਨੂੰਨ ਤੇ ਲਾਇਆ ਜਾਵੇ ਤੇ ਕੋਈ ਵੱਡਾ ਮਸਲਾ ਨਹੀਂ ਹੈਗਾ। ਚਲੋ, ਜਦੋਂ ਸਾਰੀ ਗੱਲਬਾਤ ਹੋਈ, ਅਸੀਂ ਜੋ ਉਹਨਾਂ ਨੇ ਕਿਹਾ ਮੰਤਰੀਆਂ ਨੇ, ਹਰ ਪੱਖ ਤੋਂ ਤੱਥਾਂ ਸਮੇਤ ਉਹਨਾਂ ਸਰਕਾਰ ਦੇ ਪੋਰਟਲਾਂ ਤੋਂ ਹੀ, ਜਿਹੜੀਆਂ ਸਰਕਾਰ ਦੀਆਂ ਖਰੀਦ ਏਜੰਸੀਆਂ ਨੇ, ਜਿਹੜਾ ਖੇਤੀਬਾੜੀ ਮੰਤਰਾਲੇ ਆ ਜਾਂ FCI ਦਾ ਡੇਟਾ ਜਾਂ ਹੋਰ ਡੇਟੇ, ਉਹਨਾਂ ਚੋਂ ਹੀ ਸਾਰੀ ਉਹਨਾਂ ਦੀ ਡਿਟੇਲ ਦਿੱਤੀ। ਕੋਈ ਆਪਣਾ ਨਹੀਂ ਹੈ ਸਾਡਾ, ਉਹਨਾਂ ਦਾ ਡਾਟਾ ਉਹਨਾਂ ਦੇ ਅਗਾੜੀ ਰੱਖਿਆ ਵੀ ਤੁਸੀਂ ਇਹ ਤੁਹਾਡੇ ਸਰਕਾਰ ਦਾ ਡਾਟਾ ਵਾ। ਮੈਨੂੰ ਲੱਗਦਾ ਉਹ ਕੰਡੈਮਡ ਵੀ ਨਹੀਂ ਕਰਕੇ ਗਏ, ਪਰ ਇਸ ਕਰਕੇ ਇਹ ਮੀਟਿੰਗ ਲੰਮੀ ਪਈ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਸਾਰਾ ਡਾਟਾ ਜਿਹੜਾ ਵਾ ਉਹ ਉਹਨਾਂ ਨੂੰ ਮੁਹੱਈਆ ਕਰਵਾ ਦਾਂਗੇ। ਤੇ ਕਿਉਂਕਿ ਕਹਿੰਦੇ ਆ ਵੀ ਅਸੀਂ ਆਪਦੇ ਐਕਸਪਰਟ ਨਾਲ, ਮੰਤਰੀ ਕਹਿੰਦੇ ਅਸੀਂ ਖੁਦ ਸਟੱਡੀ ਕਰਾਂਗੇ, ਫਿਰ ਅਸੀਂ ਤੁਹਾਨੂੰ ਗੱਲ ਕਰ ਸਕਾਂਗੇ। ਇਸ ਕਰਕੇ ਉਹਨਾਂ ਨੇ ਸਮਾਂ ਇਹਨੂੰ ਲੰਮਾ ਲਿਆ ਵੀ ਸਾਨੂੰ ਸਮਾਂ ਦੇ ਦਿਓ। ਔਰ ਉਹਦੇ ਵਾਸਤੇ ਵੀ ਜਿਹੜਾ ਸਾਡਾ ਮੰਗ ਸੀ ਵੀ MSP legal guarantee ਕਾਨੂੰਨ ਬਣਾਉਣ ਦੇ ਵਿੱਚ ਕੇਂਦਰ ਦਾ ਕੀ ਘਟ ਜੂਗਾ, ਇੱਥੇ ਚਰਚਾ ਕਰ ਲਓ। ਅਸੀਂ ਉਹਦੇ ਫਾਇਦੇ ਗਿਣਾ ਰਹੇ ਹਾਂ ਵੀ ਪੂਰੇ ਦੇਸ਼ ਦੇ ਕਿਸਾਨ ਦਾ ਖੁਦਕੁਸ਼ੀਆਂ ਦਾ ਰਾਹ ਖਤਮ ਹੋ ਜਾਊਗਾ, ਉਹਨੂੰ ਜਿਹੜਾ ਘੱਟੋ ਘੱਟ ਰੇਟ ਮਿਲਣ ਦੀ ਗਰੰਟੀ ਹੋ ਜਾਊਗੀ। ਔਰ ਜਦੋਂ ਕਿਸਾਨਾਂ ਮਜ਼ਦੂਰਾਂ ਕੋਲੇ ਹੇਠਾਂ ਪੈਸਾ ਜਾਊਗਾ ਤੇ ਬਾਜ਼ਾਰ ਦੇ ਵਿੱਚ ਵੀ ਖਰੀਦ ਸ਼ਕਤੀ ਵਧੂਗੀ। ਅਸੀਂ ਦੱਸ ਰਹੇ ਹਾਂ, ਅਸੀਂ ਕਿਹਾ ਵੀ ਤੁਸੀਂ ਦੱਸ ਦਿਓ ਵੀ MSP legal guarantee ਕਾਨੂੰਨ ਬਣਨਾ ਕੇਂਦਰ ਦਾ ਕੀ ਘਾਟਾ ਹੈਗਾ। ਚਰਚਾ ਬੇਸਿਕਲੀ ਜਿਵੇਂ ਬੰਨੂ ਕੁਹਾੜ ਨੇ ਕਿਹਾ, ਇਸ ਮੁੱਦੇ ਤੇ ਪੂਰੀ ਕੰਸਲਟੇਸ਼ਨ ਕਰਦੀ ਰਹੀ। ਉਹਨਾਂ ਇਹ ਨਹੀਂ ਕਿਹਾ ਵੀ ਅਸੀਂ MSP legal guarantee ਕਾਨੂੰਨ ਬਣਾਉਣ ਨੂੰ ਤਿਆਰ ਨਹੀਂ ਹੈਗੇ। ਉਹਨਾਂ ਕਿਹਾ ਵੀ ਇਹ ਇੰਨੀ ਚਰਚਾ ਦੇ ਨਾਲ ਐਡਾ ਵੱਡਾ ਫੈਸਲਾ ਕੀਤਾ ਨਹੀਂ ਜਾ ਸਕਦਾ, ਇਹਨੂੰ ਹੋਰ ਚਰਚਾ ਦੀ ਲੋੜ ਹੈਗੀ ਆ। ਇਸ ਕਰਕੇ ਤੁਸੀਂ ਤੱਥ ਰੱਖੋ, ਅਸੀਂ ਵੀ ਤੱਥਾਂ ਤੇ ਆਪਦੀ ਸਟੱਡੀ ਕਰਕੇ ਆਵਾਂਗੇ ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਉਹਨਾਂ ਦਾ ਕੀ ਪੱਖ ਹੈਗਾ। ਉਹ ਅਗਲੀ ਮੀਟਿੰਗ 'ਚ ਆ ਜਾਊਗਾ ਵੀ ਉਹ ਕੀ ਸੋਚਦੇ ਹੈਗੇ ਆ। ਇੱਕ ਮਿੰਟ ਮੇਰੀ ਸੁਣ, ਪਹਿਲਾਂ ਮੇਰੀ ਸੁਣ ਲਿਓ। ਅਜੇ ਤਾਂ ਮੈਂ ਕੁਛ ਵੀ ਨਹੀਂ ਕਿਹਾ, ਮੈਂ ਤਾਂ ਆਪਣੀ ਦੱਸ ਹੀ ਰਿਹਾ, ਕਾਹਲੇ ਨਾ ਪਈਏ ਆਪਾਂ। ਤਾਂ ਇੱਕ ਤਾਂ ਇਹ ਆ, ਠੀਕ ਹੈ ਜੀ, ਵੀ ਆਹ ਗੱਲ ਹੈਗੀ ਆ। ਦੂਸਰਾ ਹੈਗਾ, ਅਸੀਂ ਅੱਜ ਮੰਤਰੀਆਂ ਦੇ ਸਾਹਮਣੇ ਜਿਹੜੇ ਲੰਮੇ ਸਮੇਂ ਤੋਂ ਇਹ ਸੜਕਾਂ ਬੰਦ ਨੇ, ਉਹਨਾਂ ਤੇ ਵੀ ਮੁੱਦਾ ਰੱਖਿਆ ਵੀ ਇਹ ਸੜਕ ਬੰਦ ਨਾਲ ਆਮ ਲੋਕਾਂ ਨੂੰ, ਟਰਾਂਸਪੋਰਟਰਾਂ ਨੂੰ, ਜਿਹੜੇ ਵਪਾਰੀ ਉਹਨਾਂ ਨੂੰ ਬਹੁਤ ਘਾਟਾ ਪੈ ਰਿਹਾ। ਕੇਂਦਰ ਗੱਲਬਾਤ ਜਾਰੀ ਰੱਖੇ, ਇਹ ਤੇ ਰਾਹ ਖੋਲੇ। ਅਸੀਂ ਇਹ ਵੀ ਉਹਨਾਂ ਅਗਾੜੀ ਮੁੱਦਾ ਰੱਖਿਆ ਹੈਗਾ ਵਾ। ਔਰ ਇਹਦੇ ਨਾਲ ਦੀ ਨਾਲ ਪੰਜਾਬ ਸਰਕਾਰ ਦੇ ਮੰਤਰੀ ਤੁਸੀਂ ਵੇਖਿਆ ਮਗਰੋਂ ਗਏ, ਉਹਨਾਂ ਦੇ ਸਾਹਮਣੇ ਵੀ ਕੋਈ ਗੱਲਾਂ ਅਸੀਂ ਰੱਖੀਆਂ ਹੈਗੀਆਂ ਪੰਜਾਬ ਸਰਕਾਰ ਦੇ ਅਗਾੜੀ। ਔਰ ਜਿਹੜਾ ਮੈਂ ਇੱਕ ਗੱਲ ਕੇਂਦਰ ਲਈ ਨਿਬੇੜਦਾ ਵੀ ਜਿਹੜਾ ਅਸੀਂ ਡਾਟਾ ਕੇਂਦਰ ਨੂੰ ਦੇਣਾ ਹੈਗਾ ਵਾ, ਜਿਹੜਾ ਅਸੀਂ ਕਿ ਤੱਥ ਦੇਣੇ ਆ, ਉਹਨਾਂ ਦਾ ਜਵਾਬ ਆ ਲੈਣ ਦਿਓ। ਅਸੀਂ ਗੱਲ ਨੂੰ ਇਹ ਲੋਕਾਂ ਦੀ ਕਚਹਿਰੀ 'ਚ ਵੀ ਰੱਖਾਂਗੇ, ਅਸੀਂ ਕਿਹੜੇ ਤੱਥ ਦੇ ਰਹੇ ਹਾਂ। ਠੀਕ ਆ, ਉਹਨਾਂ ਦਾ ਜਵਾਬ ਆ ਜੇ ਫਿਰ ਅਸੀਂ ਤੁਹਾਡੇ ਅਗਾੜੀ ਵੀ ਰੱਖਾਂਗੇ ਅਸੀਂ ਡਾਟਾ ਕੀ ਦੇ ਰਹੇ ਹਾਂ। ਸਾਡੀ ਗੱਲ ਨੈਤਿਕ ਤੌਰ ਤੇ MSP legal guarantee ਕਾਨੂੰਨ ਵਾਲੀ ਕਿਵੇਂ ਵਾਜਬ ਹੈਗੀ ਆ। ਪੰਜਾਬ ਸਰਕਾਰ ਨੂੰ ਅਸੀਂ ਇਹ ਮੰਗ ਕੀਤੀ ਆ ਵੀ ਜਿਹੜਾ 24 ਨੂੰ ਇਹ ਸੈਸ਼ਨ ਸੱਦ ਰਹੇ ਨੇ ਵਿਧਾਨ ਸਭਾ ਦਾ, ਇੱਕ ਤਾਂ ਉਹਦੇ ਵਿੱਚ ਜਿਹੜਾ ਸਾਡੀਆਂ 12 ਮੰਗਾਂ ਵਾ, ਉਹ ਮੰਗਾਂ ਦੇ ਹੱਕ ਵਿੱਚ ਪੰਜਾਬ ਸਰਕਾਰ ਮਤਾ ਪਾਸ ਕਰੇ। ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ। ਦੂਸਰਾ ਜਿਹੜਾ ਨਵਾਂ ਮੰਡੀਕਰਨ ਪਾਲਿਸੀ ਦਾ ਜਿਹੜਾ ਖਲੜਾ ਆਇਆ ਵਾ, ਖੇਤੀਬਾੜੀ ਖਲੜਾ, ਉਹਨੂੰ ਉਸ ਵਿਧਾਨ ਸਭਾ ਦੇ ਵਿੱਚ ਰੱਦ ਕੀਤਾ ਜਾਵੇ। ਨਾਲ ਸ਼ਹੀਦ ਸ਼ੁਭਕਰਨ ਸਿੰਘ ਨੂੰ ਜਿਹੜਾ ਸ਼ਹੀਦੀ ਦਰਜਾ ਦੇਣਾ ਸੀਗਾ, ਉਹ ਜਿਹੜਾ ਇਸ ਵਿਧਾਨ ਸਭਾ ਇਜਲਾਸ ਵਿੱਚ ਦਿੱਤਾ ਜਾਵੇ। ਔਰ ਅਸੀਂ ਇਹ ਵੀ ਚਰਚਾ ਕਰਾਂਗੇ, ਉਹਨਾਂ ਕੋਲੇ ਅਸੀਂ ਮੁੱਖ ਮੰਤਰੀ ਨਾਲ ਮੀਟਿੰਗ ਕਰਾਉਣ ਦੀ ਗੱਲ ਕਹੀ ਹੈ ਵੀ ਜਿਹੜੇ ਆਹ ਅੰਦੋਲਨ ਚੱਲ ਰਹੇ ਨਾ, ਜਿਹੜੇ ਕੋਈ ਮਸਲੇ ਨੇ, ਆਪਾਂ ਬਹਿ ਕੇ ਵਿਚਾਰਨਾ ਚਾਹੇ, ਚਾਹੇ ਸ਼ਹੀਦਾਂ ਨੂੰ ਮੁਆਵਜ਼ਾ ਦੇਣ ਦਾ ਸਵਾਲ ਆ, ਚਾਹੇ ਇੱਥੇ ਲੋਕਲ ਸੜਕਾਂ ਟੁੱਟ ਗਈਆਂ ਉਹਨਾਂ ਨੂੰ ਸਵਾਰਨ ਦਾ ਸਵਾਲ ਆ, ਤਾਂ ਇਹ ਪੱਖ ਵੀ ਅਸੀਂ ਉਹਨਾਂ ਸਾਹਮਣੇ ਰੱਖਿਆ ਹੈਗਾ। ਪੰਜਾਬ ਜਿਹੜੇ ਹੁਣ ਉਹ ਕਹਿੰਦੇ ਵੀ ਅਸੀਂ ਤੁਹਾਨੂੰ ਵਿਚਾਰ ਕੇ ਦੱਸਾਂਗੇ।